ਛੇ ਜਨਵਰੀ ਉੱਨੀ ਸੌ ਚੁਰਾਸੀ ਇਹ ਉਹ ਦਿਨ ਹੈ ਜਿਸ ਦਿਨ ਇੱਕ ਅਜਿਹਾ ਸ਼ਖਸ ਪੈਦਾ ਹੋਇਆ ਜਿਸ ਨੇ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ, ਸਰਦਾਰਾਂ ਦਾ ਨਾਮ ਰੌਸ਼ਨ ਕਰਤਾ। ਅੱਜ ਵੀ ਛੇ ਜਨਵਰੀ ਹੈ ਤੇ ਅੱਜ ਉਸ ਸ਼ਖਸੀਅਤ ਦਾ ਜਨਮ ਦਿਨ। ਅਸੀਂ ਗੱਲ ਕਰ ਰਹੇ ਹਾਂ ਪੂਰੀ ਦੁਨੀਆ ਦੇ ਵਿੱਚ ਝੰਡੇ ਗੱਡਣ ਵਾਲਾ, ਰੀਸੈਂਟਲੀ ਲੁਧਿਆਣੇ ਦੇ ਵਿੱਚ ਆਪਣਾ ਸ਼ੋਅ, ਆਖਰੀ ਸ਼ੋਅ ਜਿਹੜਾ ਉਸ ਨੂੰ ਕੰਪਲੀਟ ਕੀਤਾ ਹੈ ਦਿਲਜੀਤ ਦੋਸਾਂਝ, ਤੇ ਉਸ ਦੇ ਪਿੰਡ ਦੋਸਾਂਝ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਉਸਨੇ ਆਪਣਾ ਬਚਪਨ ਬਿਤਾਇਆ, ਜਿੱਥੇ ਉਸ ਦਾ ਜਨਮ ਹੋਇਆ ਸੀ ਤੇ ਜਿਹੜੇ ਪਿੰਡ ਦੇ ਵਿੱਚ ਉਸਨੇ ਆਪਣੇ ਉਹ ਮੁੱਢਲੇ ਦਿਨ ਬਿਤਾਏ ਨੇ, ਜਿੱਥੋਂ ਦੀ ਉਸਨੇ ਪਹਿਲੀ ਵਾਰੀ ਹਾਰਮੋਨੀਅਮ ਫੜਿਆ ਸੀ, ਜਿੱਥੋਂ ਜਿਹੜੇ ਗੁਰਦੁਆਰੇ ਦੇ ਵਿੱਚ ਕੀਰਤਨ ਕਰਦਾ ਹੁੰਦਾ ਸੀ। ਤੁਹਾਨੂੰ ਅੱਜ ਸਾਰਾ ਕੁਝ ਜਿਹੜਾ ਦਿਖਾਵਾਂਗੇ ਉਸਦੇ ਪਿੰਡ ਦੇ ਵਿੱਚੋਂ, ਉਹ ਪੁਰਾਣੇ ਲੋਕਾਂ ਦੇ ਨਾਲ ਗੱਲਬਾਤ ਕਰਾਵਾਂਗੇ ਜਿਹੜੇ ਕਦੇ ਦਿਲਜੀਤ ਦੋਸਾਂਝ ਨੂੰ ਖੇਡਦੇ ਹੋਏ ਦੇਖਦੇ ਹੁੰਦੇ ਸੀ, ਜਿਹੜੇ ਟੀਚਰਸ ਨੇ ਉਸ ਨੂੰ ਪੜ੍ਹਾਇਆ, ਮੁੱਢਲੀ ਸਿੱਖਿਆ ਦਿੱਤੀ ਹੈ, ਉਹਨਾਂ ਟੀਚਰ ਨਾਲ ਗੱਲਬਾਤ ਕਰਾਵਾਂਗੇ। ਆਜੋ ਚੱਲਦੇ ਹਾਂ ਪਿੰਡ ਦਿਲਜੀਤ ਦੋਸਾਂਝ ਦੇ ਦੋਸਾਂਝਾਂ ਕਲਾਂ ਦੇ ਵਿੱਚ। ਪੂਰੀ ਦੁਨੀਆ ਦੇ ਵਿੱਚ ਪੰਜਾਬੀਅਤ ਦੇ ਝੰਡੇ ਗੱਡਣ ਵਾਲਾ ਦਿਲਜੀਤ ਦੋਸਾਂਝ, ਅੱਜ ਤੁਹਾਨੂੰ ਉਸੇ ਪਿੰਡ ਲੈ ਕੇ ਆਏ ਹਾਂ ਜਿੱਥੇ ਕਿ ਉਸਦਾ ਜਨਮ ਹੋਇਆ, ਜਿਹੜੇ ਘਰ ਦੇ ਵਿੱਚ ਉਹ ਉਸਨੇ ਬਚਪਨ ਬਿਤਾਇਆ, ਖੇਡਿਆ। ਇਹ ਉਹ ਪਿੰਡ ਹੈ ਤੇ ਪਿੰਡ ਦੀਆਂ ਉਹ ਤਸਵੀਰਾਂ ਨੇ ਅੱਜ ਤੁਹਾਨੂੰ ਦਿਖਾ ਰਹੇ ਹਾਂ। ਇਹ ਉਹ ਘਰ ਹੈ ਦਿਲਜੀਤ ਦੋਸਾਂਝ ਦਾ ਜਿੱਥੇ ਕਦੇ ਉਹਨੇ ਖੇਡਿਆ ਹੋਏਗਾ ਤੇ ਅੱਜ ਦੇ ਟਾਈਮ ਦੇ ਵਿੱਚ ਫਿਲਹਾਲ ਇਸ ਘਰ 'ਚ ਕੋਈ ਨਹੀਂ ਰਹਿੰਦਾ, ਕਿਉਂਕਿ ਉਹ ਆਪ ਜਿਹੜਾ ਹੈ ਉਹ ਇੱਥੋਂ ਸ਼ਿਫਟ ਹੋ ਚੁੱਕੇ ਨੇ, ਉਹਨਾਂ ਦੇ ਮਾਂ ਪਿਓ ਜਿਹੜੇ ਪੇਰੈਂਟਸ ਨੇ ਉਹ ਸ਼ਿਫਟ ਹੋ ਚੁੱਕੇ ਨੇ। ਪਰ ਇਹ ਉਹ ਘਰ ਹੈ ਜਿਹੜਾ ਜਿਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਕੋਕਾ ਕੋਲਾ ਕੰਪਨੀ ਜਿਹੜੀ ਹੈ, ਕਿਉਂਕਿ ਕੋਕਾ ਕੋਲਾ ਦਾ ਬ੍ਰਾਂਡ ਐਂਬੈਸਡਰ ਹੈ ਦਿਲਜੀਤ ਦੋਸਾਂਝ, ਤੇ ਉਹਨਾਂ ਨੇ ਉਸਦੇ ਘਰ ਦੀ ਵੀ ਜਿਹੜੀ ਸਾਂਭ ਸੰਭਾਲ ਕੀਤੀ ਹੈ ਤੇ ਘਰ ਦੇ ਉੱਪਰ ਜਿਹੜਾ ਤੁਸੀਂ ਦੇਖ ਸਕਦੇ ਹੋ ਬ੍ਰਾਂਡਿੰਗ ਹੋਈ ਪਈ ਹੈ ਕੋਕਾ ਕੋਲਾ ਦੀ। ਇਹ ਉਹ ਦੀਵਾਰਾਂ ਨੇ, ਇਹ ਉਹ ਘਰ ਹੈ ਪੁਰਾਣਾ ਦਿਲਜੀਤ ਦੋਸਾਂਝ ਦਾ। ਗੱਲਬਾਤ ਕਰਾਵਾਂਗੇ ਤੁਹਾਡੀ ਪਿੰਡ ਦੇ ਬਜ਼ੁਰਗਾਂ ਦੇ ਨਾਲ ਜਿਹੜੇ ਕਿ ਇਸ ਪਿੰਡ ਦੇ ਵਿੱਚ ਰਹਿੰਦੇ ਸੀ ਦਿਲਜੀਤ ਦੋਸਾਂਝ ਦੇ ਵੇਲੇ ਦੇ, ਜਿਹੜੇ ਜਿਨ੍ਹਾਂ ਨੇ ਕਦੇ ਦਿਲਜੀਤ ਦੋਸਾਂਝ ਨੂੰ ਆਪਣੇ ਹੱਥਾਂ 'ਚ ਖਿਡਾਇਆ ਹੋਣਾ। ਤੇ ਇਹ ਘਰ ਦੀਆਂ ਉਹ ਦੀਵਾਰਾਂ ਨੇ, ਹਾਲਾਂਕਿ ਰੈਨੋਵੇਸ਼ਨ ਹੋਈ ਹੋਈ ਹੈ। ਗੱਲ ਕਰੀਏ ਤਾਂ ਉੱਨੀ ਸੌ ਚੁਰਾਸੀ ਦਾ ਜਨਮ ਹੈ ਦਿਲਜੀਤ ਦੋਸਾਂਝ ਦਾ, ਛੇ ਜਨਵਰੀ ਉੱਨੀ ਸੌ ਚੁਰਾਸੀ, ਤੇ ਉਸ ਵੇਲੇ ਦਾ ਜਿਹੜਾ ਜਨਮ ਹੈ ਤੇ ਚੁਰਾਸੀ ਵੇਲੇ ਦਾ ਹੀ ਜਿਹੜਾ ਇਹ ਘਰ ਦੁਬਾਰਾ ਰੈਨੋਵੇਸ਼ਨ ਹੋਈ ਹੋਈ ਹੈ, ਘਰ ਦੀ ਪੇਂਟ ਦੁਬਾਰਾ ਹੋਇਆ ਹੋਇਆ, ਪਰ ਇਹ ਫਿਰ ਵੀ ਜਿਹੜਾ ਹੈ ਦਿਲਜੀਤ ਦੋਸਾਂਝ ਦਾ ਉਹੀ ਘਰ ਹੈ ਜਿਹੜੇ ਘਰ ਦੇ ਵਿੱਚ ਉਸਨੇ ਬਚਪਨ ਬਿਤਾਇਆ ਸੀ ਆਪਣਾ। ਤੇ ਨਾਲ ਹੀ ਲੱਗਦਾ ਘਰ ਜਿਹੜਾ ਹੈਗਾ ਉਹ ਦਿਲਜੀਤ ਦੀ ਚਾਚੀ ਦਾ ਘਰ ਹੈ, ਪਰ ਅਸੀਂ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ ਉਹਨਾਂ ਨਾਲ, ਪਰ ਉਹਨਾਂ ਨੇ ਮਨਾ ਕਰਤਾ। ਪਰ ਦੱਸ ਦਈਏ ਕਿ ਅੱਜ ਇਸ ਘਰ ਦੇ ਵਿੱਚ ਕੋਈ ਨਹੀਂ ਰਹਿੰਦਾ, ਪਰ ਉਹਦੇ ਚਾਚੀ ਜਿਹੜੇ ਨੇਗੇ ਉਹ ਨਾਲ ਰਹਿੰਦੇ ਨੇ ਜ਼ਰੂਰ ਉਸ ਘਰ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਹੈ ਮਤਲਬ ਕਿ ਵੱਡਾ ਘਰ ਹੈ ਦਿਲਜੀਤ ਦਾ, ਉੱਥੋਂ ਦੀ ਲੈ ਕੇ ਇੱਥੇ ਤੱਕ ਜਿਹੜਾ ਹੈ ਦੂਸਰੀ ਐਂਟਰੀ ਗੇਟ ਤੋਂ ਇੱਥੋਂ ਹੁੰਦੀ ਹੈ। ਸਰਦਾਰ ਬਲਬੀਰ ਸਿੰਘ ਇਹਨਾਂ ਦੇ ਪਿਤਾ ਜੀ ਦਾ ਨਾਮ ਸੀ ਤੇ ਉਹ ਜਿਹੜਾ ਉਹ ਬੱਸ ਡਰਾਈਵਰ ਸੀ। ਤੇ ਉਹਨਾਂ ਵੇਲਿਆਂ ਦੇ ਜਿਹੜਾ ਹੈ ਦੇਖੋ ਅੱਜ ਵੀ ਘਰ ਦੇ ਉੱਪਰ ਜਿਹੜਾ ਹੈ ਗੁਰੂ ਨਾਨਕ ਸਾਹਿਬ ਦੀ ਉਹ ਤਸਵੀਰ ਉਹ ਅੱਜ ਵੀ ਜਿਹੜਾ ਹੈ ਉੱਥੇ ਮੌਜੂਦ ਹੈ ਐਜ਼ it is, ਜਿਹੜੀ ਕਿ ਹਰ ਵੇਰੀ ਜਦੋਂ ਦਿਲਜੀਤ ਦੋਸਾਂਝ ਦਾ ਇੱਕ ਜਿਹੜਾ ਕਹਿ ਲਓ ਕਿ ਰੂਟੀਨ ਹੈ ਕਿ ਜਦੋਂ ਵੀ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਆਉਣਾ ਹੈ ਤਾਂ ਉਸਨੇ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਇੱਕ ਧਾਰਮਿਕ ਗੀਤ ਜ਼ਰੂਰ ਕੱਢਣਾ ਹੈ। ਤੇ ਗੁਰੂ ਨਾਨਕ ਦੇਵ ਜੀ ਸ਼ੁਰੂ ਤੋਂ ਲੈ ਕੇ, ਮੁੱਢ ਤੋਂ ਲੈ ਕੇ ਉਸੇ ਜੀਵਨ ਦਾ ਹਿੱਸਾ ਨੇ। ਤੇ ਇਹ ਦਿਲਜੀਤ ਦੋਸਾਂਝ ਦਾ ਉਹ ਘਰ ਹੈ। ਬਾਪੂ ਜੀ, ਤੁਸੀਂ ਕਦੋਂ ਤੋਂ ਰਹਿੰਦੇ ਹੋ ਪਿੰਡ 'ਚ ਇੱਥੇ?
ਮੈਂ ਇੱਥੇ ਹੀ ਜੰਮਪਲ ਵਾਂ, ਇੱਥੇ ਹੀ ਰਹਿੰਦਾ ਮੈਂ ਪਿੰਡੇ।
ਅੱਛਾ, ਤੇ ਦਿਲਜੀਤ ਦੋਸਾਂਝ ਦਾ ਪਿੰਡ ਹੈ ਇਹ। ਦਿਲਜੀਤ ਤੁਸੀਂ ਦੇਖਿਆ ਛੋਟੇ ਹੁੰਦੇ ਜਦੋਂ ਇੱਥੇ ਖੇਡਦਾ ਹੁੰਦਾ ਸੀ?
ਹਾਂ, ਦੇਖਿਆ ਜੀ, ਇੱਥੇ ਮੱਝਾਂ ਗਾਈਆਂ ਕੱਟੀਆਂ ਵੱਛੀਆਂ ਚਾਰਦਾ।
ਅੱਛਾ, ਤੇ ਖੇਡਦਾ ਹੁੰਦਾ ਸੀ ਇੱਥੇ ਗਲੀਆਂ 'ਚ?
ਹਾਂ, ਇੱਥੇ। ਆਹੋ, ਹਾਂ ਹਾਂ, ਆ ਸਾਹਮਣੇ ਉਹਨਾਂ ਦਾ ਘਰ ਆ, ਸਾਡਾ ਆਹ ਆ।
ਅੱਛਾ, ਕਿਵੇਂ ਦਾ ਸੀਗਾ, ਮਤਲਬ ਸ਼ਰਾਰਤੀ ਸੀਗਾ, ਕੀ ਕਿਵੇਂ ਦਾ ਸੀ?
ਨਹੀਂ, ਸ਼ਰਾਰਤੀ ਖਾਸ ਨਹੀਂ ਸੀ।
ਹਾਂ।
ਅਤੇ ਜਾਣੀ ਇਹ ਪਹਿਲਾਂ ਆਪਣੇ ਮਾਮੇ ਦੇ ਨਾਲ ਲੱਗਾ ਸੀ ਕਲਾਕਾਰੀ ਵਿੱਚ।
ਹਾਂ।
ਇਹਦੇ ਮਾਮੇ ਨੇ ਜਾਣੀ ਜ਼ਿਆਦਾ ਸਹਿਯੋਗ ਦਿੱਤਾ ਇਹਦਾ। ਉਹ ਸ਼ਬਦ ਗਾਉਂਦਾ ਹੁੰਦਾ ਸੀਗਾ, ਕੀਰਤਨ ਕਰਦਾ ਸੀ।
ਹੂੰ, ਕੀਰਤਨ ਕਰਦਾ ਸੀਗਾ। ਹਾਂ।
ਉਹਨੇ ਇੱਕ ਦੋ ਵਾਰੀ ਹਾਰਮੋਨੀਅਮ 'ਤੇ ਇਹਦੇ ਹੱਥ ਰਖਾਏ ਤਾਂ ਬਸ ਫਿਰ ਪਤਾ ਨਹੀਂ ਕਿੱਧਰੋਂ ਭਗਵਾਨ ਵੱਲੋਂ, ਰੱਬ ਵੱਲੋਂ ਕੋਈ ਇਹਨੂੰ, ਬਸ ਦੇਖ ਲਓ ਵੀ ਕਿੱਥੇ ਉੱਥੋਂ ਸ਼ਬਦਾਂ ਤੋਂ ਕਲਾਕਾਰੀ ਚੱਲ ਗਿਆ, ਗਾਉਣ ਗੂਣ 'ਚ ਲੱਗ ਪਿਆ, ਬਸ ਫਿਰ ਫਿਲਮਾਂ ਵੱਲ ਨੂੰ ਹੋ ਗਿਆ।
ਹਾਂ ਹਾਂ ਹਾਂ। ਹਾਂ ਹਾਂ ਹਾਂ। ਹਾਂਜੀ।
ਬਸ ਫਿਰ ਕਿਸਮਤ ਸਾਥ ਦੇ ਗਈ। ਦੇਖੋ ਜੀ, ਗੱਲ ਤਾਂ ਉਹ ਪਰਮਾਤਮਾ ਦੀ ਗੱਲ ਆ, ਜਿੱਥੇ ਉਹਨੂੰ ਲਿਜਾਣਾ ਉੱਥੇ ਲੈ ਜਾਂਦਾ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਦੁਬਾਰੇ ਕਦੇ ਪਿੰਡ ਆਇਆ, ਗੇੜਾ ਮਾਰਿਆ?
ਹੁਣ ਉਹ ਪਿੱਛੇ ਕਦੇ ਕਦੇ ਆਉਂਦਾ ਹੁੰਦਾ, ਜਦੋਂ ਆਉਂਦਾ ਕਿਤੇ ਪ੍ਰੋਗਰਾਮ 'ਤੇ ਗਿਆ, ਲੰਘਦਾ ਵੜਦਾ ਘੰਟਾ ਦੋ ਘੰਟਿਆਂ ਲਈ ਆ ਜਾਂਦਾ ਹੁੰਦਾ।
ਹਾਂ। ਅੱਛਾ।
ਅਤੇ ਉੱਦਾਂ ਖਾਸ ਨਹੀਂ ਜਿੱਦਾਂ ਸਿੱਧਾ।
ਵੀ ਤੇ ਇੱਥੇ ਮਤਲਬ ਪਿੰਡ ਦਾ ਜਿਵੇਂ ਕੋਈ ਵਿਕਾਸ ਜਾਂ ਕੋਈ ਹੋਰ ਕੰਮ ਕਰਾਇਆ ਉਹਨੇ ਕੁਛ?
ਨਾ ਜੀ, ਉਹ ਨਹੀਂ ਕਰਾਇਆ। ਉੱਦਾਂ ਸਾਡੇ ਸਰਪੰਚ ਹੈਗਾ ਸੀਗਾ, ਸਰਪੰਚ ਨੇ ਵਿਚਾਰੇ ਨੇ ਬਥੇਰਾ ਕੰਮ ਕੀਤਾ, ਐਵੇਂ ਨਹੀਂ ਕਹਿਣਾ, ਉਹ ਕਰੀ ਜਾਂਦਾ ਹੁਣ ਵੀ।
ਹੂੰ ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਸਰਪੰਚ ਅੱਗੇ ਹੁਣ ਤਾਂ ਮਾੜਾ ਮੋਟਾ ਪਿੰਡਾਂ ਦਾ ਵਿਕਾਸ ਹੁੰਦਾ, ਨਹੀਂ ਤਾਂ ਨਹੀਂ ਕਿੱਥੋਂ ਹੋ ਜਾਣਾ।
ਬਿਲਕੁਲ ਬਿਲਕੁਲ।
ਇੱਕ ਦੋ ਵਾਰੀ ਹਾਰਮੋਨੀਅਮ 'ਤੇ ਬਾਜੇ 'ਤੇ ਹੱਥ ਰਖਾਏ, ਚੱਲ ਪਿਆ, ਚੱਲ ਕੀ ਪਿਆ।
ਨਹੀਂ, ਇਹਦੇ ਘਰ ਦੇ ਇਹਦੇ ਖੁਸ਼ ਸੀਗੇ ਇਸ ਕੰਮ ਨੂੰ ਵੀ ਇਹ ਕੰਮ 'ਚ ਪੈ ਗਿਆ ਇਹ?
ਹਾਂ, ਖੁਸ਼ ਸੀ, ਖੁਸ਼ ਸੀ, ਐਵੇਂ ਨਹੀਂ ਕਹਿਣਾ। ਅਤੇ ਤਾਂਹੀਓ ਲਾ ਲੱਗੀ ਹੈ ਜਿੱਥੋਂ ਵੀ ਚਲੋ ਹੁਣ ਦੇਖ ਲਿਆ ਅਸੀਂ ਮਹਾਰਾਜ ਦੀ ਮਿਹਰ ਹੋਈ ਆ ਕਿੱਥੇ ਦਿਲਜੀਤ।
ਤੇ ਕੀਰਤਨ ਕੀਰਤਨ ਕਰਦੇ ਕਰਦੇ ਫਿਰ ਗਾਣਿਆਂ 'ਚ ਪੈ ਗਿਆ ਫਿਰ ਉਹ।
ਹਾਂ, ਬਸ ਕੀਰ ਕੀਰਤਨ ਤੋਂ ਗਾਣਿਆਂ 'ਤੇ ਚਲੇ ਗਿਆ, ਗਾਣਿਆਂ ਤੋਂ ਬਸ ਫਿਲਮਾਂ 'ਚ ਹੋ ਗਿਆ, ਫਿਰ ਪਤਾ ਲੱਗਦਾ।
ਹਾਂ। ਪਰ ਅੱਜ ਐ ਨਾ, ਠੀਕ ਹੈ, ਪਿੰਡ ਦਾ ਨਾਮ ਇਹਨੇ ਸਾਰੀ ਦੁਨੀਆ 'ਤੇ ਮਸ਼ਹੂਰ ਕਰਤਾ ਨਾ।
ਵਰਲਡ ਵਿੱਚ ਮਸ਼ਹੂਰ ਆ ਜੀ। ਆਵੇ ਪਿੰਡ ਇੱਥੇ ਇੱਦਾਂ ਦੇਖਣ ਕੇ ਚੱਲ ਜਾਈਏ ਤਾਂ ਉਹਦੇ ਜਾਣੀ ਦਿਲਜੀਤ ਦੇ ਦਿਲ ਵਿੱਚ ਇੱਦਾਂ ਦਾ ਕੋਈ ਹੰਕਾਰ ਵਾਲੀ ਗੱਲ ਨਹੀਂ ਹੈਗੀ।
ਹੂੰ ਹੂੰ। ਹੂੰ ਹੂੰ ਹੂੰ।
ਉਹ ਕਹਿੰਦਾ ਜੋ ਕਰਦਾ ਠੀਕ ਕਰਦਾ, ਰੱਬ ਨੂੰ ਜ਼ਿਆਦਾ ਮੰਨਣ ਵਾਲਾ ਹੈ। ਪਹਿਲਾਂ ਵੀ ਜਦੋਂ ਸ਼ੁਰੂ ਕੀਤਾ ਹੈ ਨਾ, ਇਹ ਆਪਣੀ ਮੰਜੀ ਜਿਹੜੀ ਸੀ ਨਾ, ਮੰਜੀ ਨਾਲੋਂ ਨੀਵੀਂ ਰੱਖਦਾ।
ਅੱਛਾ।
ਰੱਬ ਦੇ ਜਿਹੜਾ ਤਖਤ ਵਾ ਨਾ, ਕਹਿੰਦਾ ਮੈਂ ਨੀਵਾਂ ਕਰਾਂ।
ਹਾਂਜੀ।
ਮੈਂ ਦੇਖ ਲਓ ਵੀ।
ਸ਼ੁਰੂ ਤੋਂ ਹੀ ਮਤਲਬ ਕਿ ਨੀਵਾਂ
ਹਾਂ, ਰੱਬ ਦੇ ਨਾਲ ਪਿਆਰ ਸੀਗਾ ਅਤੇ ਆਪਣਾ ਬੈੱਡ ਨੀਵਾਂ ਰੱਖਣਾ ਅਕਾਲ ਪੁਰਖ ਦਾ ਉੱਪਰ ਤੇ।
ਹਾਂ, ਉਹੀ।
ਦੇਖੋ ਜੀ, ਜਿਹਨੂੰ ਰੱਬ ਨਾਲ ਤੁਸੀਂ ਪਿਆਰ ਕਰੋਗੇ ਤਾਂ ਇੱਕ ਦਿਨ ਰੱਬ ਵੀ ਤੁਹਾਡੇ ਨਾਲ ਜ਼ਰੂਰ ਪਿਆਰ ਕਰੂਗਾ, ਦਿਲੋਂ ਸੱਚਿਓ।
ਹਾਂ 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 ਹਾਂ।
ਜੇ ਹੁਣ ਉੱਪਰੋਂ ਉੱਪਰੋਂ ਕਰੀ ਜਾਣਾ ਤਾਂ ਫਿਰ ਉਹ ਤੁਹਾਨੂੰ ਪਤਾ ਹੀ ਹੈ ਇਹੀ ਹਾਲ।
ਮਤਲਬ ਤਾਂ ਹੀ ਅੱਜ ਇੰਨੀ ਚੜ੍ਹਾਈ ਹੋ ਗਈ ਉਹਦੀ ਨਾ ਵੀ ਹਾਂ, ਉਹਨੇ ਸ਼ੁਰੂ ਤੋਂ ਰੱਬ ਪ੍ਰਤੀ ਪਿਆਰ ਰੱਖਿਆ ਰੱਬ ਨਾਲ।
ਹਾਂ, ਚੜ੍ਹਦੀ
ਵੱਡਿਆਂ ਬਜ਼ੁਰਗਾਂ ਦਾ ਵੀ ਬਹੁਤ ਸਤਿਕਾਰ ਕਹਿੰਦੇ ਕਰਦਾ ਨਾ ਉਹ।
ਹਾਂ, ਚੜ੍ਹਦੀ ਕਲਾ 'ਚ, ਐਵੇਂ ਨਹੀਂ ਕਹਿਣਾ। ਅਤੇ
ਨਹੀਂ, ਉਹ ਤਾਂ ਕਹਿੰਦੇ ਨਾ ਜਿਵੇਂ ਪਿੰਡਾਂ ਦੇ ਵਿੱਚ ਕਹਿੰਦੇ ਸਾਂਝ ਬਹੁਤ ਹੁੰਦੀ ਹੈ, ਜਿਵੇਂ ਹੁਣ ਮੈਂ ਦੇਖਿਆ ਸੀਗਾ ਲੋਹੜੀ ਦੇ ਵੰਡਦੇ ਸੀਗੇ, ਕਿੰਨੀ ਦੂਰ ਦੂਰ ਤੱਕ ਵੰਡਣ ਗਈਆਂ ਬੀਬੀਆਂ।
ਹਾਂ ਹਾਂ, ਹੁਣ ਜਾਂਦੀਆਂ ਹੀ ਹੁਣ ਇੱਧਰ ਗਈਆਂ ਬਾਹਰ ਤੁਰੇ ਰਹਿੰਦੇ, ਸਾਂਝ ਤਾਂ ਰਹਿੰਦੀ ਆ ਪਿੰਡਾਂ ਵਿੱਚ, ਐਸੀ ਕੋਈ ਗੱਲ ਨਹੀਂ।
ਹਾਂ ਹਾਂ ਹਾਂ।
ਅਤੇ ਬਾਕੀ ਦਲਜੀਤ ਦੇ ਹੁਣ ਤੈਨੂੰ ਪਤਾ ਜਦੋਂ ਕਿਸਮਤ ਸਾਥ ਦੇ ਜਾਏ। ਹੁਣ ਤਾਂ ਫਲਾਈਟਾਂ ਦਾ ਨਹੀਂ ਪਤਾ ਲੱਗਦਾ, ਚੰਡੀਗੜ੍ਹ ਫਲਾਈਟਾਂ, ਬੰਬੇ ਫਲਾਈਟਾਂ, ਬਾਹਰ ਅੰਤ ਨਹੀਂ ਕੋਈ ਵੀ, ਬਾਹਰਲੀਆਂ ਕੰਟਰੀਆਂ ਵਿੱਚ ਇਹਦੇ ਪ੍ਰੋਗਰਾਮ ਚੱਲਦੇ ਰਹਿੰਦੇ ਆ।
ਹੂੰ ਹੂੰ ਹੂੰ। ਹੂੰ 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 ਹੂੰ। ਤੇ ਜਦੋਂ ਮੈਂ ਸੁਣਿਆ ਉਹਦੇ ਬਾਰੇ ਕਿ ਜਦੋਂ ਛੋਟਾ ਜਿਹਾ ਹੁੰਦਾ ਸੀਗਾ, ਇੱਥੋਂ ਦੀ ਕਹਿੰਦੇ ਉਹ ਲੁਧਿਆਣੇ ਚਲਾ ਗਿਆ ਸੀਗਾ, ਤੇ ਇੱਥੇ ਮਤਲਬ ਕਿ ਘਰਦਿਆਂ ਕੋਲ ਇੱਥੇ ਪੜ੍ਹਾਈ ਪੜੂਈ ਨਹੀਂ ਸੀ ਕਰਦਾ ਕਿ ਕਿਸ ਕਰਕੇ ਭੇਜਿਆ ਕਿਉਂ ਸੀ ਇਹਨੂੰ ਫਿਰ ਉੱਥੇ?
ਹਾਂਜੀ, ਬਸ ਇੱਦਾਂ ਹੀ ਆ, ਘਰ ਕਬੀਲਦਾਰੀਆਂ ਹੁੰਦੀਆਂ ਵੀ ਚੱਲ ਕਹਿੰਦਾ ਹੁਣ ਤੂੰ ਮੇਰੇ ਕੋਲ ਆ ਜਾ, ਪੜ੍ਹ ਲਾ। ਫਿਰ ਲੁਧਿਆਣੇ ਚਲਾ ਗਿਆ, ਲੁਧਿਆਣੇ ਫਿਰ ਇਹਦਾ ਬਲਵੀਰ ਸੀ ਚਾਚਾ ਇਹਦਾ, ਅਤੇ ਉਹਨਾਂ ਨੇ ਬਸ।
ਅੱਛਾ। ਹਾਂ ਹਾਂ ਹਾਂ। ਤੇ ਇਹ ਦ- ਦਿਲਜੀਤ ਦੇ ਡੈਡੀ ਕਹਿੰਦੇ ਵੀ ਬੱਸ ਡਰਾਈਵਰ ਸੀਗੇ?
ਹਾਂਜੀ, ਕੰਡਕਟਰ ਕੰਡਕਟਰ ਫਿਰ ਇੰਸਪੈਕਟਰ ਬਣ ਗਿਆ ਰੋਡਵੇਜ ਦਾ, ਅਤੇ ਫਿਰ ਰਿਟਾਇਰ ਰਿਟਾਇਰ ਹੋਇਆ, ਰੋਡਵੇਜ ਰਿਟਾਇਰ ਹੋਇਆ।
ਅੱਛਾ, ਕੰਡਕਟਰ ਸੀ। ਅੱਛਾ। ਹਾਂ ਹਾਂ ਹਾਂ। ਅੱਛਾ, ਤੇ ਦਿਲਜੀਤ ਦੇ ਮਤਲਬ ਭੈਣ ਭਰਾ ਹੋਰ ਕਿੰਨੇ ਜਣੇ ਨੇ ਇਹ?
ਇਹ ਤਾਂ ਮੈਨੂੰ ਖਿਆਲ ਨਹੀਂ, ਮੈਂ ਪਿੰਡ ਰਹਿੰਦਾ ਨਹੀਂ ਕਰਕੇ ਪੱਕਾ।
ਹਾਂ ਹਾਂ ਹਾਂ।
ਉਹ ਚਲੇ ਜਾਈਦਾ, ਆ ਜਾਈਦਾ, ਸਵੇਰ ਸ਼ਾਮੀ ਕੰਮ 'ਤੇ ਚੱਲ ਜਾਈਦਾ।
ਅੱਛਾ ਅੱਛਾ ਅੱਛਾ। ਦਿਲਜੀਤ ਦੋਸਾਂਝ ਪਿੰਡ ਮੌਜੂਦ ਹਾਂ, ਤੁਹਾਨੂੰ ਜਿਹੜਾ ਹੈ ਉਹਦੇ ਘਰ ਦੇ ਦ- ਜਿਹੜੇ ਆ ਉਹ ਵਿਜ਼ੂਅਲ ਦਿਖਾਏ ਨੇ, ਬਜ਼ੁਰਗਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਮੇਰੇ ਪਿੱਛੇ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਉਹੀ ਗੁਰਦੁਆਰਾ ਸਾਹਿਬ ਹੈ ਜਿੱਥੇ ਕਹਿੰਦੇ ਦਿਲਜੀਤ ਦੋਸਾਂਝ ਕੀਰਤਨ ਕਰਦਾ ਹੁੰਦਾ ਸੀ। ਅ, ਛੋਟੇ ਵੇਲੇ ਦਿਲਜੀਤ ਜਿਹੜਾ ਹੈ ਉਹ ਉਸਦੇ ਮਾਮਾ ਜੀ ਜਿਹੜਾ ਉਹ ਆਉਂਦੇ ਹੁੰਦੇ ਸੀ ਇੱਥੇ ਪਿੰਡ ਦੇ ਵਿੱਚ ਗੁਰਦੁਆਰੇ 'ਚ ਕੀਰਤਨ ਕਰਨ ਵਾਸਤੇ, ਅਤੇ ਮਾਮਾ ਜੀ ਦੇ ਨਾਲ ਹੀ ਜਿਹੜਾ ਉਹਨੇ ਕੀਰਤਨ ਕਰਨਾ ਸ਼ੁਰੂ ਕੀਤਾ ਸੀ। ਹੌਲੀ ਹੌਲੀ ਜਿਹੜਾ ਵਾਜਾ ਸਿੱਖਿਆ ਅਤੇ ਉਹ ਤੋਂ ਬਾਅਦ ਫਿਰ ਜਿਹੜਾ ਉਸਨੂੰ ਅ, ਸੰਗੀਤ ਮਿਊਜ਼ਿਕ ਜਿਹੜਾ ਉਸਦੀ ਲਗਨ ਲੱਗੀ, ਅਤੇ ਹੌਲੀ ਹੌਲੀ ਫਿਰ ਇਸੇ ਦੇ ਨ- ਚੱਲਦਿਆਂ ਹੀ ਜਿਹੜਾ ਉਹ ਅ, ਸ਼ਹਿਰ ਚਲਾ ਗਿਆ ਆਪਣੇ ਮਾਮੇ ਕੋਲੇ। ਮਾਮਾ ਉਹਦਾ ਜਿਹੜਾ ਲੁਧਿਆਣੇ ਰਹਿੰਦਾ ਹੁੰਦਾ ਸੀ, ਅਤੇ ਉੱਥੇ ਜਾ ਕੇ ਫਿਰ ਉਹਨੇ ਹੌਲੀ ਹੌਲੀ ਜਿਹੜਾ ਉਹ ਅ, ਗੀਤਕਾਰੀ ਦੇ ਵਿੱਚ ਪੈਰ ਰੱਖਿਆ, ਗਾਣੇ ਗਾਣੇ ਸ਼ੁਰੂ ਕਰਤੇ। ਪਰ ਇਹ ਗੁਰਦੁਆਰਾ ਸਾਹਿਬ ਉਹ ਹੈ ਜਿੱਥੇ ਕੀਰਤਨ ਕਰਦਾ ਹੁੰਦਾ ਸੀ ਦਿਲਜੀਤ ਦੋਸਾਂਝ। ਦਸ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਇੱਥੋਂ ਦੀ ਚਲਾ ਗਿਆ ਸੀ ਪਿੰਡ ਚੋਂ ਸ਼ਹਿਰ 'ਚ, ਅਤੇ ਉਦੋਂ ਪਹਿਲਾਂ ਤੱਕ ਜਿਹੜਾ ਇੱਥੇ ਕੀਰਤਨ ਕਰਦਾ ਹੁੰਦਾ ਸੀ। ਇਹ ਉਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਧਰਮ ਦੁਆਰਾ ਦੋਸਾਂਝ ਕਲਾਂ ਪਿੰਡ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ। ਪਿੰਡ ਵਾਲੇ ਦੱਸਦੇ ਨੇ ਕਿ ਸਭ ਤੋਂ ਪੁਰਾਣਾ ਗੁਰਦੁਆਰਾ ਇਹੀ ਹੈ ਪਿੰਡ ਦਾ, ਅਤੇ ਇੱਥੇ ਹੀ ਜਿਹੜਾ ਦਿਲਜੀਤ ਦੋਸਾਂਝ ਨੇ ਪਹਿਲੀ ਵਾਰੀ ਵਾਜਾ ਫੜਿਆ ਸੀ ਅਤੇ ਇੱਥੇ ਜਿਹੜਾ ਉਸਨੇ ਕੀਰਤਨ ਕਰਨਾ ਸ਼ੁਰੂ ਕੀਤਾ ਸੀ। ਤਾਂ ਮਤਲਬ ਕਿ ਅ, ਮਾਲਕ ਦੀ ਮਿਹਰ ਜਿਹੜੀ ਹੈ ਉਹ ਉਦੋਂ ਤੋਂ ਹੋਣੀ ਸ਼ੁਰੂ ਹੋਈ ਸੀ ਅੱਜ ਅਸੀਂ ਪਹੁੰਚੇ ਹਾਂ ਜੀ ਦਿਲਜੀਤ ਦੋਸਾਂਝ ਦੇ ਪਿੰਡ ਦੇ ਵਿੱਚ ਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਵਾ ਰਹੇ ਹਾਂ। ਅਸੀਂ ਪਹਿਲਾਂ ਵੀ ਜਿਹੜਾ ਬਜ਼ੁ- ਬਜ਼ੁਰਗਾਂ ਨਾਲ ਗੱਲਬਾਤ ਕੀਤੀ ਹੈ ਤੇ ਪਿੰਡ ਦਾ ਜਿਹੜਾ ਮਾਹੌਲ ਤੁਹਾਨੂੰ ਦਿਖਾਇਆ ਹੈ ਕਿ ਜਿਹੜੇ ਪਿੰਡ ਦੇ ਵਿੱਚ ਦਿਲਜੀਤ ਦੋਸਾਂਝ ਜੰਮਿਆ ਹੈ, ਜਿੱਥੋਂ ਦੀ ਉਸਨੇ ਆਪਣੀ ਅ, ਬਚਪਨ ਜਿਹੜਾ ਬਿਤਾਇਆ ਹੈ, ਆਪਣੀ ਜਿਹੜੀ ਮੁੱਢਲੀ ਸਿੱਖਿਆ ਜਿਹੜੀ ਆ ਉਹ ਇਸੇ ਪਿੰਡ ਵਿੱਚ ਰਹਿੰਦਿਆਂ ਉਸਨੇ ਗ੍ਰਹਿਣ ਕੀਤੀ ਹੈ ਸਕੂਲ ਚੋਂ। ਤੇ ਅੱਜ ਸਾਡੇ ਨਾਲ ਜਿਹੜਾ ਹੈ ਉਸ ਨੂੰ ਨਰਸਰੀ ਦੇ ਵਿੱਚ ਪੜ੍ਹਾਉਣ ਵਾਲੇ ਜਿਹੜੇ ਟੀਚਰ ਨੇ ਉਹ ਅ, ਤੁਹਾਨੂੰ ਅਸੀਂ ਜਾਣੂ ਕਰਵਾਵਾਂਗੇ, ਜਿਨ੍ਹਾਂ ਨੇ ਉਸ ਨੂੰ ਅ, ਨਰਸਰੀ ਦੇ ਵਿੱਚ ਦਿਲਜੀਤ ਦੋਸਾਂਝ ਨੂੰ ਪੜ੍ਹਾਇਆ। ਮਿਲਵਾਉਂਦੇ ਹਾਂ ਜੀ, ਤੁਹਾਡਾ ਸਵਾਗਤ ਹੈ ਮੈਮ। ਸਤਿ ਸ਼੍ਰੀ ਅਕਾਲ ਜੀ।
ਐਕਚੁਅਲੀ ਦਿਲਜੀਤ ਦੋਸਾਂਝ ਢਾਹਾਂ ਕਲੇਰਾਂ ਮੇਰਾ ਸਟੂਡੈਂਟ ਰਿਹਾ ਨਵਾਂ ਸ਼ਹਿਰ ਜ਼ਿਲ੍ਹੇ 'ਚ, ਔਰ ਨਰਸਰੀ ਦੇ ਵਿੱਚ ਬੜਾ ਪਿਆਰਾ ਬੱਚਾ ਸੀਗਾ। ਇਹਦੀ ਸਿਸਟਰ ਵੀ ਮੇਰੀ ਸਟੂਡੈਂਟ ਹੈਗੀ ਹੈ, ਮੈਂ ਉਹ ਅੱਜ ਕੱਲ੍ਹ ਸਕਾਟਲੈਂਡ 'ਚ ਨੇ, ਇੰਗਲੈਂਡ 'ਚ। ਦੋਵੇਂ ਭੈਣ ਭਰਾ ਪੜ੍ਹਦੇ ਸੀ, ਬੜੇ ਪਿਆਰੇ ਬੱਚੇ ਸੀਗੇ। ਦਲਜੀਤ ਬੜਾ ਚੁਲਬੁਲਾ ਸੀ ਸ਼ੁਰੂ ਤੋਂ ਹੀ। ਵੈਨ 'ਚ ਜਾਣਾ, ਸ਼ਰਾਰਤਾਂ ਕਰਨੀਆਂ, ਭੰਗੜੇ ਦੇ ਸਟੈਪ ਲੈਣੇ, ਬੜਾ ਸੀਗਾ, ਪਰ ਬੜਾ ਓਬੀਡੀਐਂਟ ਸਟੂਡੈਂਟ ਸੀ।
ਹੂੰ ਹੂੰ ਹੂੰ
ਜਿੱਥੋਂ ਤੱਕ ਉਹਦੀ ਧਾਰਮਿਕ ਐਜੂਕੇਸ਼ਨ ਦਾ, ਕਿਉਂਕਿ ਉਹ ਸਕੂਲ ਜਿਹੜਾ ਹੈਗਾ ਗੁਰੂ ਨਾਨਕ ਪਬਲਿਕ ਸਕੂਲ ਢਾਹਾਂ ਕਲੇਰਾਂ ਉਦੋਂ ਸਟਾਰਟ ਹੋਇਆ ਸੀਗਾ, ਅਤੇ ਉੱਥੇ ਗੁਰੂ ਨਾਨਕ ਦੇਵ ਜੀ ਦਾ ਪਹਿਲਾ ਅਸੀਂ ਉੱਥੇ ਜਨਮ ਦਿਨ ਮਨਾਇਆ ਗੁਰ ਗੁਰਦੁਆਰਾ ਸਾਹਿਬ 'ਚ, ਤਾਂ ਦਲਜੀਤ ਨੇ ਉੱਥੇ ਪਹਿਲਾ ਸ਼ਬਦ ਬੋਲਿਆ।
ਹੂੰ ਹੂੰ
ਔਰ ਛੋਟੀ ਇੰਨੀ ਉਮਰ ਦੇ ਵਿੱਚ ਬੱਚੇ ਦਾ ਟੈਲੈਂਟ ਪਤਾ ਲੱਗ ਜਾਂਦਾ ਕਿ ਕਿੱਧਰ ਨੂੰ ਹੈ।
ਅੱਛਾ।
ਉਸ ਤੋਂ ਬਾਅਦ ਉਹ ਕਾਫੀ ਇਸ ਸਾਈਡ ਨੂੰ ਚੱਲਦਾ ਗਿਆ ਔਰ ਉਸ ਨੇ ਇੱਥੇ ਗੁਰਦੁਆਰਾ ਸਾਹਿਬ ਵੀ ਪਾਰਟੀਸਪੇਟ ਕਰਨਾ, ਜਦੋਂ ਨਗਰ ਕੀਰਤਨ ਹੁੰਦਾ ਸੀ ਉਦੋਂ ਵੀ ਉਹਨੇ ਪਾਰਟੀਸਪੇਟ ਕਰਨਾ। ਇਸ ਤਰ੍ਹਾਂ ਉਹਦਾ ਜਿਹੜਾ ਟੈਲੈਂਟ ਸੀ ਉਹ ਵੱਧਦਾ ਚਲਾ ਗਿਆ ਇਸ ਪਾਸੇ ਨੂੰ, ਕਿਉਂਕਿ ਕੁਛ ਉਹਨੂੰ ਗੁੜ੍ਹਤੀ ਸੀ ਉਹਨਾਂ ਦੇ ਮਾਮਾ ਜੀ ਹੁਣਾਂ ਦੀ, ਔਰ ਤੁਹਾਨੂੰ ਪਤਾ ਕਿ ਹੈਰੀਟੇਜ ਕੋਈ ਵੀ ਚੀਜ਼ ਹੈਗੀ ਆ ਹੈਰੀਟਰੀ ਤੋਂ ਮਿਲਦੀ ਹੈਗੀ ਬੱਚਿਆਂ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਉਹਨਾਂ ਨੇ ਬੜਾ ਆਪਣੇ ਜੀਵਨ ਦੇ ਵਿੱਚ ਸੰਘਰਸ਼ ਵੀ ਕੀਤਾ, ਭਾਵੇਂ ਉਹ ਬਹੁਤ ਹਾਈਲੀ ਕੁਆਲੀਫਾਈਡ ਨਹੀਂ ਬਣ ਸਕੇ, ਪਰ ਉਸਨੇ ਆਪਣੇ ਫੀਲਡ ਦੇ ਵਿੱਚ ਜਿੰਨੀ ਤਰੱਕੀ ਕੀਤੀ ਹੈ, being my student, being a teacher, ਅੱਜ ਮੈਨੂੰ ਬੜਾ ਪ੍ਰਾਊਡ ਹੈ ਉਹਦੇ 'ਤੇ ਕਿ ਉਹ ਅੱਜ ਇੰਟਰਨੈਸ਼ਨਲ ਇੱਕ ਬਣਿਆ ਹੋਇਆ ਕ੍ਰੀਏਚਰ, ਔਰ ਜੋ ਉਹਨਾਂ ਦਾ ਦੇਣ ਹੈ ਪੰਜਾਬੀ ਸੱਭਿਆਚਾਰ ਨੂੰ ਉਹ ਬਹੁਤ ਵਧੀਆ ਹੈ।
ਹੂੰ ਹੂੰ ਜੀ ਜੀ ਜੀ।
ਭਾਵੇਂ ਕੁਛ ਲੋਕ ਕ੍ਰਿਟਿਕ ਵੀ ਹੈਗੇ ਆ, ਕਿਉਂਕਿ ਹਰ ਬੰਦਾ ਜਿਹੜਾ ਹੈਗਾ ਹਰ ਇੱਕ ਨੂੰ ਸੈਟਿਸਫਾਈ ਨਹੀਂ ਕਰ ਸਕਦਾ, ਲੇਕਿਨ ਉਹਨੇ ਕੋਈ ਵੀ ਇੱਦਾਂ ਦਾ ਅੱਜ ਆਪਣੇ ਤੌਰ 'ਤੇ ਸੱਭਿਆਚਾਰਕ ਪ੍ਰੋਗਰਾਮ, ਲੱਚਰ ਪ੍ਰੋਗਰਾਮ ਜਿਹਨੂੰ ਆਪਾਂ ਕਹਿ ਸਕਦੇ ਉੱਦਾਂ ਦਾ ਨਹੀਂ ਕੀਤਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਬਾਕੀ ਕਿਉਂਕਿ ਉਹਦੇ ਫਾਦਰ ਸਾਹਿਬ ਅਗਾਂਹ ਵਧੂ ਖਿਆਲਾਂ ਦੇ ਸੀਗੇ, ਮਦਰ ਵੀ ਬਹੁਤ ਅੱਛੇ ਪਿੰਡ ਨੂੰ ਬਿਲਗਾ ਜਿਹੜਾ ਕਿ ਦੇਸ਼ ਭਗਤਾਂ ਦਾ ਪਿੰਡ ਹੈ, ਉੱਥੇ ਨੂੰ ਬਿਲੋਂਗ ਕਰਦੇ ਸੀਗੇ, ਇਸ ਕਰਕੇ ਉਹਦੇ 'ਚ ਦੇਸ਼ ਭਗਤੀ ਦਾ ਜਜ਼ਬਾ ਵੀ ਹੈਗਾ। ਇਸ ਕਰਕੇ ਉਹਨੇ ਕਿਸਾਨ ਮੋਰਚੇ ਦੇ ਵਿੱਚ ਵੀ ਅੱਗੇ ਕਾਫੀ ਪਾਰਟੀਸਪੇਟ ਕੀਤਾ ਔਰ ਹੈਲਪ ਵੀ ਕੀਤੀ, ਔਰ ਸਾਨੂੰ ਬੜਾ ਮਾਣ ਹੈ ਆਪਣੇ ਬੱਚੇ 'ਤੇ, ਔਰ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਦਿਨ ਦੁਗਣੀ ਅਤੇ ਰਾਤ ਚੌਗਣੀ ਦਲਜੀਤ ਤਰੱਕੀ ਕਰੇ। ਬਹੁਤ ਬਹੁਤ ਧੰਨਵਾਦ।
ਮੈਮ, ਜਦੋਂ ਇੱਥੇ ਹੁਣ ਮਤਲਬ ਇੰਨੇ ਵੱਡੇ ਇੱਕ ਸਟਾਰ ਬਣ ਗਏ, ਦੁਬਾਰਾ ਪਿੰਡ ਦੇ ਵਿੱਚ ਕਦੇ ਆਏ ਨੇ? ਇੱਥੇ ਆ ਕੇ ਜਿਹੜਾ ਲੋਕਾਂ ਨਾਲ ਮਿਲੇ, ਤੁਹਾਡੇ ਨਾਲ ਕਦੇ ਮਿਲੇ ਆ?
ਮੈਨੂੰ ਐਕਚੁਅਲੀ ਨਹੀਂ ਮਿਲੇ, ਕਿਉਂਕਿ ਮੈਂ ਮੋਸਟਲੀ ਸਰਵਿਸ ਉਸ ਤੋਂ ਬਾਅਦ ਫਗਵਾੜੇ ਕੀਤੀ ਹੈ। ਪਿੰਡ ਉਹ ਆਏ ਹੈ, ਆਪਣੇ ਫੈਮਿਲੀ ਪ੍ਰੋਗਰਾਮਸ 'ਤੇ ਵੀ ਆਏ ਆ, ਉੱਦਾਂ ਵੀ ਆਏ ਨੇ, ਲੇਕਿਨ ਪਿੰਡ ਦੇ ਲੋਕਾਂ ਨਾਲ, ਨੌਜਵਾਨਾਂ ਨਾਲ, ਕਿਉਂਕਿ ਉੱਥੇ ਜਾ ਕੇ ਉਹਨਾਂ ਨੂੰ ਮਿਲਦੇ ਰਹਿੰਦੇ ਆ, ਲੁਧਿਆਣੇ ਆਉਂਦੇ ਆ ਜਾਂ ਦਿੱਲੀ ਆਉਂਦੇ ਆ, ਉਹਨਾਂ ਨੂੰ ਮਿਲਦੇ ਰਹਿੰਦੇ ਆ ਔਰ ਬੜਾ ਅੱਛਾ ਐਂਟਰਟੇਨ ਕਰਦੇ ਆ। ਕੋਈ ਵੀ ਪਿੰਡ ਦਾ ਬੰਦਾ ਚਲਿਆ ਜਾਂਦਾ, ਉਹਨੂੰ ਬੜਾ ਓਨਰ ਕਰਦੇ ਆ ਉਹ, ਔਰ ਇਹੀ ਉਹਨਾਂ ਦੀ ਖਾਸੀਅਤ ਹੈਗੀ ਆ ਫੈਮਿਲੀ ਵਾਈਜ਼, ਕਿਉਂਕਿ ਮਾਸਟਰ ਸ਼ਿੰਗਾਰਾ ਸਿੰਘ ਜਿਹੜੇ ਹੈਗੇ ਉਹ ਵੀ ਕਿਸਾਨ ਮੋਰਚੇ ਦੇ ਵਿੱਚ ਬੜੀ ਦੇਰ ਰਹੇ ਉਹਨਾਂ ਦੇ ਚਾਚਾ ਜੀ। ਉਹ ਸੋ ਇਸ ਕਰਕੇ ਉਹਦਾ ਜੋ ਹੈ ਬਚਪਨ ਦੇ ਵਿੱਚ ਜੋ ਉਹਨੇ ਕੀਤਾ, ਸਾਨੂੰ ਤਾਂ ਉਹਦੇ 'ਤੇ ਮਾਣ ਹੈ ਬਸ ਬੇਟਾ।
ਇੱਕ ਹੁੰਦਾ ਨਾ ਜਦੋਂ ਇੱਕ ਬੰਦਾ ਮਤਲਬ ਇਸ ਲੈਵਲ ਤੇ ਪਹੁੰਚ ਜਾਂਦਾ ਹੈ, ਫਿਰ ਉਹ ਆਪਣੀਆਂ ਜੜ੍ਹਾਂ ਭੁੱਲ ਜਾਂਦਾ। ਉਹ ਬੰਦਾ ਜਿਹੜਾ ਉਹ ਭੁੱਲ ਜਾਂਦਾ ਕਿ ਮੈਂ ਕਿੱਥੋਂ ਉੱਠਿਆ ਸੀ। ਉਹ ਲੋਕਾਂ ਦੇ ਨਾਲ ਜਿਹੜਾ ਗੱਲਬਾਤ ਕਰਨੇ ਵੀ ਬੰਦਾ ਜਿਹੜਾ ਉਹ ਮੁਨਾਸਿਬ ਨਹੀਂ ਸਮਝਦਾ। ਪਰ ਦਿਲਜੀਤ ਦੋਸਾਂਝ ਵੀ ਦੇਖਣ ਨੂੰ ਮਿਲਦਾ ਅੱਜ ਕਿ ਪੰਜਾਬੀ ਨੂੰ ਅੱਜ ਵੀ ਨਾਲ ਰੱਖਿਆ ਹੋਇਆ, ਸਰਦਾਰੀ ਨੂੰ ਅੱਜ ਵੀ ਨਾਲ ਰੱਖਿਆ ਹੋਇਆ। ਇਹ ਤੁਸੀਂ ਜਿਹਨੂੰ ਸ਼ੁਰੂ ਤੋਂ ਜਿਵੇਂ ਪੜ੍ਹਾਇਆ ਉਹਨਾਂ ਨੂੰ, ਸ਼ੁਰੂ ਤੋਂ ਹੀ ਇਹ ਚੀਜ਼ ਉਹਨਾਂ ਦੇ ਨਾਲ ਸੀਗੀ?
ਹਾਂਜੀ, ਇਹ ਚੀਜ਼ ਜਿਹੜੀ ਹੈਗੀ ਪਹਿਲੇ ਦਿਨ ਤੋਂ ਹੀ ਉਹ ਸਰਦਾਰ ਸੀ ਔਰ ਉਹਨੇ ਪਟਕਾ ਵਗੈਰਾ ਬੰਨ੍ਹ ਕੇ ਜਾਣਾ, ਜੂੜਾ ਉਹਦੇ ਸਿਰ 'ਤੇ ਹੁੰਦਾ ਸੀਗਾ ਔਰ ਪੰਜਾਬੀ ਦੇ ਵਿੱਚ ਕਾਫੀ ਉਹਦੀ ਮਾਰ ਮੁਹਾਰਤ ਸੀਗੀ, ਕਿਉਂਕਿ ਜਿਹੜਾ ਗੁਰਬਾਣੀ ਨੂੰ ਕੰਠ ਕਰਨਾ ਜਾਂ ਗੁਰਬਾਣੀ ਦਾ ਉਚਾਰਨ ਕਰਨਾ ਇਹ ਬੜੀ ਮੁਸ਼ਕਲ ਗੱਲ ਆ ਔਰ ਉਹ ਬਚਪਨ ਤੋਂ ਹੀ ਕਰਦਾ ਸੀਗਾ। ਇਸ ਕਰਕੇ ਜੇ ਆਪਾਂ ਕਹੀਏ ਕਿ ਦਿਲਜੀਤ ਦੋਸਾਂਝ ਨੇ ਆਪਣੀਆਂ ਜੜ੍ਹਾਂ ਛੱਡੀਆਂ ਜਾਂ ਆਪਣਾ ਵਿਰਸਾ ਛੱਡਿਆ, ਇਹ ਉਹਨੇ ਅੱਜ ਤੱਕ ਨਹੀਂ ਛੱਡਿਆ ਔਰ ਇਸੇ ਗੱਲ ਦਾ ਸਾਰੇ ਪੰਜਾਬੀਆਂ ਨੂੰ ਮਾਣ ਹੋਣਾ ਚਾਹੀਦਾ।
ਤਾਂ ਸਾਡੇ ਨਾਲ ਮਾਸਟਰ ਜੀ ਵੀ ਮੌਜੂਦ ਨੇ, ਅਸੀਂ ਗੱਲਬਾਤ ਇਹਨਾਂ ਨਾਲ ਵੀ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਜੀ। ਸਰ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਦਿਲਜੀਤ ਦੋਸਾਂਝ ਇਸ ਪਿੰਡ ਦੇ ਵਿੱਚ ਹੀ ਜਿਹੜਾ ਹੈ ਜੰਮਿਆ ਪਲਿਆ, ਤੁਸੀਂ ਜਿਹੜਾ ਹੈ ਉਸ ਨੂੰ ਛੋਟੇ ਹੁੰਦਿਆਂ ਦੇਖਿਆ ਹੋਵੇਗਾ, ਇੱਥੇ ਸ਼ਾਇਦ ਇਹਨਾਂ ਗਲੀਆਂ ਦੇ ਵਿੱਚ ਹੀ ਖੇਡਦਾ ਹੋਵੇ, ਗੁਰਦੁਆਰਾ ਸਾਹਿਬ ਦੇ ਵਿੱਚ ਸੁਣਿਆ ਸੀ ਕਿ ਇੱਥੇ ਕੀਰਤਨ ਕਰਦਾ ਹੁੰਦਾ ਸੀ। ਕਿੱਦਾਂ ਦਾ ਸੁਭਾਅ ਸੀ ਉਹਦਾ?
ਦਿਲਜੀਤ ਦੋਸਾਂਝ ਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਹੋਣਹਾਰ ਬਿਰਵਾਂ ਕੇ ਹੋਤ ਚਿਕਨੇ ਚਿਕਨੇ ਪਾਤ। ਸ਼ੁਰੂ 'ਚ ਆਰੰਭ 'ਚ ਵੀ ਉਹ 'ਚ ਐਸੇ ਗੁਣ ਸਨ ਜਿਨ੍ਹਾਂ ਨਾਲ ਕਿ ਉਹ ਇੰਟਰਨੈਸ਼ਨਲ ਇੱਕ ਤਰ੍ਹਾਂ ਸੁਪਰ ਸਟਾਰ ਬਣ ਗਿਆ ਹੈ ਔਰ ਸਾਨੂੰ ਇਸ ਗੱਲ 'ਤੇ ਬੜਾ ਮਾਣ ਹੈ। ਜਦੋਂ ਵੀ ਗੁਰਦੁਆਰਾ ਸਾਹਿਬ ਕੋਈ ਗੁਰਪੁਰਬ ਹੁੰਦਾ ਸੀ ਜਾਂ ਸਮਾਜਿਕ ਫੰਕਸ਼ਨ ਹੁੰਦਾ ਸੀ, ਉਹਦੇ ਵਿੱਚ ਉਹ ਗਾਉਂਦਾ ਸੀ ਔਰ ਬਹੁਤ ਹੀ ਮਿੱਠੇ ਬੋਲ ਸਨ ਉਸਦੇ ਔਰ ਲੋਕਾਂ ਨੂੰ ਬੜੇ ਪ੍ਰਭਾਵਿਤ ਕਰਦੇ ਸਨ। ਛੋਟੇ ਹੁੰਦਿਆਂ ਦੇ ਉਸਨੇ ਧਾਰਮਿਕ ਮਾਹੌਲ 'ਚ ਉਹਦੀ ਪਾਲਣਾ ਪੋਸ਼ਣਾ ਹੋਈ ਹੈ ਔਰ ਉਸ ਨੂੰ ਉਹ ਭੁੱਲਿਆ ਨਹੀਂ ਹੈ ਔਰ ਉਹਦੀ ਇੱਕ ਤਰ੍ਹਾਂ ਨਾਲ ਇਹ ਬਹੁਤ ਵੱਡੀ ਦੇਣ ਰਹੀ ਹੈ ਕਿ ਉਸਨੇ ਧਾਰਮਿਕ ਮਾਹੌਲ ਆਪਣੇ ਪਹਿਰਾਵੇ ਨੂੰ, ਪੰਜਾਬੀ ਪਹਿਰਾਵੇ ਨੂੰ ਜਾਂ ਸਿੱਖ ਪਹਿਰਾਵੇ ਨੂੰ ਕਾਇਮ ਰੱਖਿਆ। ਜਦੋਂ ਦਿਲਜੀਤ ਦੋਸਾਂਝ ਇੱਥੋਂ ਲੁਧਿਆਣੇ ਚਲਾ ਗਿਆ ਤਾਂ ਉਸ ਦੀ ਜਿਹੜੀ ਗਾਉਣ ਦੀ ਕਲਾ ਸੀ ਜਾਂ ਸੰਗੀਤ ਦੀ ਦੇਣ ਸੀ, ਉਹ ਪ੍ਰਫੁੱਲਤ ਹੋਈ ਹੈ, ਵਧੀ ਫੁੱਲੀ ਹੈ। ਜਿੱਦਾਂ ਹਰ ਇੱਕ ਬੀਜ ਜੰਮਣ ਦੇ ਲਈ ਨ- ਗਰਮੀ ਵੀ ਚਾਹੀਦੀ ਹੈ, ਪਾਣੀ ਦੀ ਵੀ ਉਸਨੂੰ ਲੋੜ ਹੈ, ਹਵਾ ਦੀ ਵੀ ਲੋੜ ਹੈ, ਸੁੱਕੇ ਥਾਂ ਨਹੀਂ ਜੰਮ ਸਕਦਾ। ਲੇਕਿਨ ਲੁਧਿਆਣਾ ਕਲਾਕਾਰਾਂ ਦਾ ਇੱਕ ਗੜ੍ਹ ਹੈ, ਨਿਰੀ ਮੈਂ ਸਮਝਦਾ ਕਿ ਸੱਭਿਆਚਾਰ ਔਰ ਸੰਗੀਤ ਦੀ ਰਾਜਧਾਨੀ ਹੈ ਪੰਜਾਬ ਦੀ। ਉੱਥੇ ਜਾ ਕੇ ਉਹਦੀ ਜਿਹੜੀ ਗਾਉਣ ਦੀ, ਸੰਗੀਤ ਦੀ ਕਲਾ ਕੌਸ਼ਲਤਾ ਸੀ, ਬਹੁਤ ਵਧੀ ਔਰ ਐਸੀ ਵਧੀ ਕਿ ਉਹ ਤਾਂ ਹੀ ਅਸਮਾਨ ਉਹ ਗੁੱਡੀ ਵਾਂਗ ਲਗਾਤਾਰ ਚੜ੍ਹ ਰਿਹਾ ਹੈ, ਜਿਸ 'ਤੇ ਸਾਨੂੰ ਉਚੇਚਾ ਮਾਣ ਹੈ। ਤੋ ਅਸੀਂ ਦੋਹਾਂ ਨੇ ਰਲ ਕੇ, ਪ੍ਰਿੰਸੀਪਲ ਚਰਨਜੀਤ ਕੌਰ ਦੋਸਾਂਝ ਔਰ ਮੈਂ ਪ੍ਰਿੰਸੀਪਲ ਵੀ ਸੇਵਾ ਮੁਕਤ ਹੋਇਆ ਗਿਆਨ ਸਿੰਘ ਦੋਸਾਂਝ, ਮਹਿਸੂਸ ਕੀਤਾ ਕਿ ਦੋਸਾਂਝ ਕਲਾਂ ਦੇ ਜਿਹੜੇ ਵੀ ਵੱਖ-ਵੱਖ ਖੇਤਰਾਂ 'ਚ ਪੁਰਸ਼ ਹੋਏ ਆ, ਦੋਸਾਂਝ ਕਲਾਂ ਦੇ ਨਾਂ ਨੂੰ ਚਾਰ ਚੰਨ ਲਾਏ ਆ, ਉਹਨਾਂ ਨੂੰ ਕਿਤਾਬ ਵਿੱਚ ਜ਼ਰੂਰ ਸਥਾਨ ਦਈਏ ਅਤੇ ਉਹਨਾਂ ਦੇ ਬਾਰੇ ਵੀ ਕਿੱਦਾਂ ਉਹ ਵੱਡੇ ਹੋਏ, ਕਿਸ ਮਾਹੌਲ 'ਚ ਪਲੇ ਔਰ ਉਹਨਾਂ ਦੀ ਕੀ ਦੇਣ ਹੈ, ਉਸ ਨੂੰ ਅਸੀਂ ਉਚੇਚੇ ਤੌਰ 'ਤੇ ਵਰਣਨ ਕਰੀਏ। ਉਹ ਕਿਤਾਬ ਅਸੀਂ ਤੁਹਾਨੂੰ ਭੇਟਾ ਕਰਾਂਗੇ। ਦੋ ਹਜ਼ਾਰ ਸੋਲਾਂ 'ਚ ਅਸੀਂ ਲਿਖੀ ਹੈ। ਹੁਣ ਉਹਦਾ ਜਿਹੜਾ ਇੰਗਲਿਸ਼ ਵਰਸ਼ਨ ਹੈ, ਉਹ ਵੀ ਅਸੀਂ ਤਿਆਰ ਕਰ ਰਹੇ ਹਾਂ ਤਾਂ ਕਿ ਸਾਰੀ ਦੁਨੀਆ 'ਚ ਉਸ ਦੀ ਉਸ ਨੂੰ ਜਾਣਨ ਦੀ ਕੁਦਰਤੀ ਮੈਂ ਮਹਿਸੂਸ ਕੀਤਾ ਜਾਣਾ ਹੁਣ ਕਿ ਉਸ ਬਾਰੇ ਹੋਰ ਜਾਣੀਏ। ਤੁਸੀਂ ਵੀ ਆਏ ਲੁਧਿਆਣੇ ਤੋਂ, ਜੀ ਆਇਆਂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿੱਛੇ ਜਿਹੇ ਲੁਧਿਆਣੇ 'ਚ ਉਹ ਆਖਰੀ ਸ਼ੋਅ ਕੀਤਾ ਹੈ ਔਰ ਉਹਦੇ ਬਾਅਦ ਇਹ ਭਾਰਤ ਦੇ ਵੱਖ-ਵੱਖ ਭਾਗਾਂ 'ਚ ਹੀ ਨਹੀਂ, ਸਗੋਂ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਵੀ ਉਸਨੇ ਸ਼ੋਅ ਕੀਤੇ ਹਨ। ਅਤੇ ਮੈਂ ਦੇਖ ਰਿਹਾ ਸੀਗਾ ਟੀ ਵੀ ਤੋਂ ਕਿ ਸੱਤ ਲੱਖ ਤਕਰੀਬਨ ਅੱਠ ਹਜ਼ਾਰ ਟਿਕਟਾਂ ਵਿਕੀਆਂ ਔਰ ਤਿੰਨ ਲੱਖ ਤੀਹ ਹਜ਼ਾਰ ਭਾਰਤ ਦੇ ਵਿੱਚ ਵਿਕੀ। ਭਾਰਤ ਵੀ ਇੱਕ ਵੰਨ ਸੁਵੰਨਤਾ ਦਾ ਦੇਸ਼ ਹੈ। ਮੈਨੂੰ ਮਿਲਿਆ ਮੌਕਾ ਮਿਲਿਆ ਭਾਰਤ ਦਾ ਬਹੁਤ ਵੱਡਾ ਭਾਗ ਦੇਖਣ ਦਾ, ਦੱਖਣ ਵਿੱਚ ਵੀ ਮੈਂ ਗਿਆ, ਹੋਰ ਵੀ। ਤੋ ਦਿਲਜੀਤ ਦੋਸਾਂਝ ਪੰਜਾਬੀ ਹੈ, ਉਹਦਾ ਗਾਉਣ ਵੀ ਮੁੱਖ ਕਰਕੇ ਪੰਜਾਬੀ ਹੈ, ਦੂਸਰੇ ਗੀਤ ਵੀ ਉਹ ਗਾਉਂਦਾ ਔਰ ਖਾਸ ਕਰਕੇ ਜਿਹੜੇ ਬਾਹਰ ਦੇ ਕਲਾਕਾਰ ਅੰਗਰੇਜ਼ੀ 'ਚ ਗਾਉਂਦੇ, ਉਹਨਾਂ ਨਾਲ ਵੀ ਉਸਨੇ ਗਾਇਆ, ਉਹਦੀ ਬੜੀ ਦੇਣ ਹੈ। ਪਰ ਭਾਰਤ ਦੇ ਵਿੱਚ ਇੰਨਾ ਵੱਖ-ਵੱਖ ਭਾਗਾਂ 'ਚ ਹਰਮਨ ਪਿਆਰਾ ਹੋਣਾ, ਆਪਣੇ ਸੂਬੇ ਪ੍ਰਾਂਤ ਵਿੱਚ ਪੰਜਾਬ 'ਚ ਹਰਮਨ ਪਿਆਰਾ ਹੋਣਾ ਵੀ ਇੱਕ ਵੱਡੀ ਗੱਲ ਹੈ, ਪਰ ਭਾਰਤ ਵਿੱਚ ਹਰਮਨ ਪਿਆਰਾ ਵੀ ਹੋਣਾ ਬਹੁਤ ਵੱਡੀ ਗੱਲ ਹੈ। ਤੋ ਮੈਨੂੰ ਬਹੁਤ ਚੰਗਾ ਲੱਗਾ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਨਾਲ ਉਸ ਨੂੰ ਮੁਲਾਕਾਤ ਦਾ ਸਮਾਂ ਮਿਲਿਆ। ਇਹ ਵੀ ਕੋਈ ਸਧਾਰਨ ਗੱਲ ਨਹੀਂ ਹੈ। ਉੱਥੇ ਵੀ ਉਸਨੇ ਇਸ ਗੱਲ 'ਤੇ ਜ਼ੋਰ ਦਿੱਤਾ ਕਿ ਭਾਰਤ ਬਹੁਤ ਹੀ ਵੰਨ ਸੁਵੰਨਤਾ ਦਾ ਦੇਸ਼ ਹੈ, ਬੜੀਆਂ ਭਿੰਨਤਾਵਾਂ ਹਨ, ਇਹਦੇ ਵਿੱਚ ਅਨੇਕਤਾ ਵੀ ਹੈ, ਪਰ ਅਨੇਕਤਾ ਦੇ ਬਾਵਜੂਦ ਏਕਤਾ ਵੀ ਹੈ। ਇਸ ਗੱਲ 'ਤੇ ਉਸਨੇ ਜ਼ੋਰ ਦਿੱਤਾ। ਇਸ ਨੂੰ ਜਿੱਥੇ ਹੋਰ ਵਿਧਾਨ ਵਿੱਚ ਹੋਰ ਬਹੁਤ ਸਾਰੇ ਪ੍ਰਾਵਧਾਨ ਹਨ ਏਕਤਾ ਦੇ, ਉੱਥੇ ਨਾਲ ਨਾਲ ਮੈਂ ਸਮਝਦਾ ਵੀ ਜਿਹੜਾ ਸੰਗੀਤ ਹੈ ਜਾਂ ਗਾਉਣ ਹੈ, ਇਹਦੇ ਵਿੱਚ ਕੋਈ ਵੀ ਭਾਸ਼ਾ ਨਾਲੋਂ ਵੱਧ ਇਹ ਦਿਲਾਂ ਦੀ ਭਾਸ਼ਾ ਹੈ, ਜਿਹੜੀ ਕਿ ਸਾਰਿਆਂ ਨੂੰ ਪ੍ਰਭਾਵਿਤ ਕਰਦੀ ਹੈ। ਔਰ ਸਾਡੇ ਬਹੁਤ ਸਾਰੇ ਰਿਸ਼ਤੇਦਾਰ ਕੈਨੇਡਾ 'ਚ ਆ, ਉਹ ਦੱਸਦੇ ਵੀ ਜਿੱਥੇ ਵੀ ਉਹ ਗਿਆ, ਨਿਰੇ ਪੰਜਾਬੀ ਨਹੀਂ, ਨਿਰੇ ਭਾਰਤੀ ਹੀ ਨਹੀਂ, ਸਗੋਂ ਗੋ ਗੋਰੇ ਵੀ ਉੱਥੇ ਆਏ ਔਰ ਉਹਨਾਂ ਨੇ ਉਹਦੀ ਜਿਹੜੀ ਕਲਾ ਦਾ ਆਨੰਦ ਮਾਣਿਆ। ਬਹੁਤ ਸਾਰੇ ਲੋਕ ਹੁਣ ਇਤਰਾਜ਼ ਕਰਦੇ ਹਨ ਕਿ ਸ਼੍ਰੀ ਨਰਿੰਦਰ ਮੋਦੀ ਨੂੰ ਮਿਲੇ, ਕਿਸਾਨਾਂ ਦਾ ਮੁੱਦਾ ਵੀ ਚੱਕਣਾ ਚਾਹੀਦਾ ਸੀ। ਮੇਰਾ ਇਹ ਵਿਚਾਰ ਹੈ ਕਿ ਹਰ ਮੁਲਾਕਾਤ ਦਾ ਜਾਂ ਦੂਜੇ ਦਾ ਕੋਈ ਪ੍ਰਯੋਜਨ ਹੁੰਦਾ ਹੈ। ਜਿਵੇਂ ਤੁਸੀਂ ਆਏ ਆ, ਉਹ ਕਿਸਾਨੀ ਮੁੱਦੇ 'ਤੇ ਨਹੀਂ ਮਿਲੇ, ਉਹ ਸਿਰਫ ਮਿਲੇ ਇਸ ਗੱਲ ਲਈ ਹੈ ਕਿ ਮੋਦੀ ਦਾ ਸਮਾਂ ਦੇਣਾ ਇਹ ਗੱਲ ਜ਼ਾਹਰ ਕਰਦਾ ਕਿ ਉਹਨਾਂ ਨੇ ਇੱਕ ਕਲਾਕਾਰ ਨੂੰ ਮਾਣ ਦਿੱਤਾ, ਅਤੇ ਇਸ ਦਾ ਉੱਥੇ ਮਿਲਣਾ, ਬਹੁਤ ਸਾਰੀਆਂ ਸਾਂਝੀਆਂ ਗੱਲਾਂ 'ਤੇ ਗੱਲ ਕਰਨਾ ਵੀ ਬਹੁਤ ਵੱਡੀ ਗੱਲ ਹੈ। ਸੋ ਨੁਕਤਾਚੀਨੀ ਤਾਂ ਕੀਤੀ ਜਾ ਸਕਦੀ ਆਸਾਨੀ ਨਾਲ, ਪਰ ਕੰਮ ਕਰਨਾ, ਪ੍ਰਭਾਵਿਤ ਕਰਨਾ ਔਰ ਸ਼ੋਹਰਤ ਲੈਣੀ, ਔਰ ਸ਼ੋਹਰਤ ਵੀ ਐਸੀ ਲੈਣੀ ਸਾਰੇ ਧਰਮਾਂ ਤੋਂ ਉੱਪਰ ਹੋ ਕੇ ਇੱਕ ਸਾਂਝੀ ਦੇਣ ਦੇਣੀ। ਜਿੱਦਾਂ ਅਸੀਂ ਪੰਜਾਬੀ ਹਾਂ, ਸਾਨੂੰ ਬੜਾ ਮਾਣ ਹੈ, ਭਾਰਤੀ ਹੋਣ 'ਤੇ ਵੀ ਮਾਣ ਹੈ। ਉਸਨੇ ਇਸ ਮਾਣ ਨੂੰ ਵਧਾਇਆ ਹੈ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਦੁਨੀਆ ਭਰ ਦੇ ਜਿਹੜੇ ਬਹੁਤ ਵੱਡੇ ਰਸਾਲੇ ਸੱਭਿਆਚਾਰ ਸਾਹਿਤ ਨੂੰ ਆਪਣੇ ਤਰ੍ਹਾਂ ਨਾਲ ਉਹ ਬਹੁਤ ਮਾਣ ਦੇ ਰਹੇ, ਸਤਿਕਾਰ ਥਾਂ ਦੇ ਰਹੇ ਆ, ਉਹਦੇ ਵਿੱਚ ਵੀ ਦਿਲਜੀਤ ਦੋਸਾਂਝ ਦੀਆਂ ਜਿਹੜੀਆਂ ਫੋਟੋਆਂ ਹਨ ਲੱਗੀਆਂ ਹਨ ਔਰ ਉਸ ਨੂੰ ਬਹੁਤ ਵੱਡਾ ਉਚੇਚਾ ਮਾਣ ਦਿੱਤਾ ਹੈ। ਆਓ ਆਪਾਂ ਪੰਜਾਬੀ, ਇਹ ਭਾਰਤੀ ਹੈ, ਉਸ 'ਤੇ ਮਾਣ ਕਰੀਏ ਔਰ ਇਹ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਉਹਦੀ ਕਲਾ ਕੌਸ਼ਲਤਾ ਜਿਹੜੀ ਹੈ ਸੰਗੀਤ ਦੀ ਹੋਰ ਵੀ ਵਧੇ ਫੁੱਲੇ। ਅਸੀਂ ਦੋਸਾਂਝ ਕਲਾਂ ਵਾਲੇ ਵੀ ਮਾਣ ਕਰਦੇ ਹਾਂ। ਪਹਿਲਾਂ ਸਿਰਫ ਉਹ ਦਿਲਜੀਤ ਲਿਖਦਾ ਸੀ ਔਰ ਅਸੀਂ ਇਹ ਸੁਨੇਹਾ ਦਿੱਤਾ ਉਹਦੇ ਪਿਤਾ ਜੀ ਨੂੰ, ਸਰਦਾਰ ਬਲਵੀਰ ਸਿੰਘ ਨੂੰ, ਉਹ ਜਿਹੜੇ ਵੀ ਰੋਡ ਵਿੱਚੋਂ ਬਤੌਰ ਇੰਸਪੈਕਟਰ ਰਿਟਾਇਰ ਹੋਏ ਆ। ਉਹਨਾਂ ਦੇ ਵੱਡੇ ਤਾਇਆ ਜੀ ਰੋਡਵੇਜ਼ ਯੂਨੀਅਨ ਜਿਹੜੀ ਆਜ਼ਾਦ ਹੈ ਉਹਦੇ ਪ੍ਰਧਾਨ ਸੀ ਔਰ ਮਾਸਟਰ ਸ਼ਿਕਾਰਾ ਸੋਹਣੀ ਬਹੁਤ ਤਕੜੇ ਸਮਾਜ ਸੇਵਕ ਹੋਏ ਆ, ਕਿਸਾਨ ਮੋਰਚੇ 'ਚ ਗਏ। ਦਿਲਜੀਤ ਦੋਸਾਂਝ ਵੀ ਉੱਥੇ ਗਿਆ ਸੀ ਔਰ ਉੱਥੇ ਜਾ ਕੇ ਉਸਨੇ ਮਾਇਕ ਮਦਦ ਵੀ ਕੀਤੀ, ਹੋਰ ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਦੀ ਮਦਦ ਵੀ ਕੀਤੀ। ਅਸੀਂ ਆਸ ਕਰਦੇ ਹਾਂ ਕਿ ਉਹ ਆਪਣੀ ਜਿਹੜੀ ਕਿਸਾਨਾਂ ਦੀ ਮਦਦ ਜਾਂ ਪੰਜਾਬੀਆਂ ਦੀ ਮਦਦ ਇਸ ਨੂੰ ਅੱਗੇ ਵਧਾਏਗਾ ਔਰ ਦੋਸਾਂਝ ਕਲਾਂ ਦੇ ਨਾਂ ਨੂੰ ਚਾਰ ਚੰਨ ਲਾਏ ਆ। ਜਿੰਨਾ ਵੀ ਧੰਨਵਾਦ ਕਰੀਏ ਓਨਾ ਥੋੜ੍ਹਾ। ਜਦੋਂ ਉਹਦੇ ਲਈ ਦੋਸਾਂਝ ਕਲਾਂ ਆਉਂਦਾ ਹੈ ਔਰ ਆਪਣੇ ਪਿਤਾ ਜੀ ਦੀ ਰਿਟਾਇਰਮੈਂਟ 'ਤੇ ਆਇਆ ਸੀ, ਲੋਕਾਂ 'ਚ ਬੜਾ ਘੁਲਿਆ ਮਿਲਿਆ। ਉਹਦੇ 'ਚ ਕੋਈ ਐਸੀ ਫੂੰ ਫਾਂ ਦੂਜੀ ਐਸੀ ਗੱਲ ਨਹੀਂ ਹੈ। ਪਿੰਡ ਦੇ ਵੀ ਬੰਦੇ ਜਾਂਦੇ ਮੰਨਦੇ। ਦਿਲਜੀਤ ਦੋਸਾਂਝ ਦੇ ਪਾਇਆਂ ਪੂਰਨਿਆਂ 'ਤੇ ਸਾਡੇ ਪਿੰਡ 'ਚ ਹੋਰ ਵੀ ਮੁੰਡੇ ਕਾਫੀ ਗਾਉਣ ਲੱਗ ਪਏ ਹਨ। ਤੋ ਸਾਡਾ ਪਿੰਡ ਪਹਿਲਾਂ ਤਾਂ ਦੇਸ਼ ਭਗਤਾਂ ਦਾ ਅਤੇ ਅੰਗਰੇਜ਼ਾਂ ਮੂਹਰੇ ਜੇਲ੍ਹਾਂ ਕੱਟਣ ਅਤੇ ਪੰਜਾਬ ਦੇ ਲਈ ਵੀ ਇਹਨਾਂ ਦੀ ਬੜੀ ਦੇਣ ਹੈ, ਲੇਕਿਨ ਹੁਣ ਸਾਹਿਤ ਸੰਗੀਤ ਦੇ ਖੇਤਰ 'ਚ ਕੌਮਾਂਤਰੀ ਤੌਰ 'ਤੇ ਜਿਹੜੀ ਦੇਣ ਹੋਈ ਹੈ ਦਿਲਜੀਤ ਦੋਸਾਂਝ ਦੀ, ਜਿੰਨੀ ਸਿਫਤ ਕਰਾਂ ਥੋੜ੍ਹੀ ਹੈ।
ਸਰ, ਜਦੋਂ ਅ, ਇੱਥੋਂ ਮਤਲਬ ਇੱਕ ਐਡੇ ਵੱਡੇ ਸਟਾਰ ਬਣ ਕੇ ਜਦੋਂ ਵਾਪਸੀ ਆਪਣੇ ਪਿੰਡ ਆਏ ਨੇਗੇ, ਤਾਂ ਇੱਥੇ ਪਿੰਡ ਦੇ ਵਿੱਚ ਆ ਕੇ ਕਿ ਪਿੰਡ ਦਾ ਕੋਈ ਸੁਧਾਰ ਜਾਂ ਪਿੰਡ ਦੀ ਕੋਈ ਚੀਜ਼ ਜਿਹੜੀ ਉਹ ਕੀਤੀ ਉਹਨਾਂ ਨੇ?
ਹਾਂ, ਕੀਤੀ ਹੈ। ਸਾਡੇ ਇੱਥੇ ਦੋਸਾਂਝ ਵੈਲਫੇਅਰ ਸੁਸਾਇਟੀ ਬਣੀ ਰਜਿਸਟਰਡ। ਇਹ ਜਾ ਕੇ ਇੱਥੋਂ ਸਾਡੇ ਉਹ ਸਟੂਡੈਂਟ ਆ, ਵਿਦਿਆਰਥੀ, ਬੜਾ ਚੰਗਾ ਕੰਮ ਕਰ ਰਹੇ ਆ। ਜਾ ਕੇ ਦਿਲਜੀਤ ਦੋਸਾਂਝ ਨੂੰ ਮਿਲੇ, ਇੱਕ ਸ਼ੂਟਿੰਗ 'ਤੇ ਆਇਆ ਸੀ ਪਟਿਆਲੇ ਦੇ ਨੇੜੇ, ਅਤੇ ਜਾ ਕੇ ਕਿਹਾ ਵੀ ਤੂੰ ਕੁਛ ਦੋਸਾਂਝ ਕਲਾਂ ਲਈ ਵੀ ਯੋਗਦਾਨ ਪਾ। ਇੱਕ ਲੱਖ ਰੁਪਈਆ ਉਸਨੇ ਇਸ ਗੱਲ ਲਈ ਦਿੱਤਾ। ਮੈਂ ਸਮਝਦਾ ਨਿਰੀ ਮਾਇਕ ਦੇਣ ਹੀ ਬਹੁਤੀ ਨਹੀਂ ਹੁੰਦੀ, ਸਗੋਂ ਹੋਰ ਪੱਖਾਂ ਦੀ ਵੀ ਬਹੁਤ ਸਾਰੇ ਖੇਤਰ ਹੈ ਜਿਹਦੀ ਬਹੁਤ ਦੇਣ ਹੈ ਅਤੇ ਉਹ ਜ਼ਰੂਰ ਦਿਲਚਸਪੀ ਲੱਗਦਾ ਲੈਂਦਾ ਹੈ ਕਿ ਦੋਸਾਂਝ ਕਲਾਂ ਦਾ ਵਿਕਾਸ ਵੱਧ ਤੋਂ ਵੱਧ ਹੋਵੇ। ਪਰ ਹੁਣ ਸਮੇਂ ਦੀ ਘਾਟ ਹੈ, ਜਦੋਂ ਉੱਪਰ ਬੰਦਾ ਚਲੇ ਜਾਂਦਾ ਤਾਂ ਉਹਦੇ ਰੁਝੇਵੇਂ ਬਹੁਤੇ ਹੁੰਦੇ ਆ। ਤਾਂ ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਸਾਨੂੰ ਕੋਈ ਗਿਲਾ ਨਹੀਂ ਕਿ ਉਹ ਦੋਸਾਂਝ ਕਲਾਂ ਆਉਂਦਾ ਨਹੀਂ ਜਾਂ ਮਿਲਦਾ ਨਹੀਂ, ਪਰ ਜਦੋਂ ਵੀ ਸਾਡੇ ਰਿਸ਼ਤੇਦਾਰ ਆਉਂਦੇ ਆ ਦੇਸ਼ ਵਿਦੇਸ਼ ਤੋਂ ਤਾਂ ਸਾਨੂੰ ਕਹਿੰਦੇ ਆ, ਪ੍ਰਿੰਸੀਪਲ ਸਾਹਿਬ, ਸਾਨੂੰ ਦਿਲਜੀਤ ਦੋਸਾਂਝ ਦਾ ਘਰ ਦਿਖਾਓ।
ਅਸੀਂ ਘਰ ਦੇਖਣਾ ਹੈ, ਅਸੀਂ ਉਹਨੂੰ ਘਰ ਦਿਖਾਉਂਦੇ ਹਾਂ, ਉਹ ਘਰ ਦੇਖ ਕੇ ਹੀ ਖੁਸ਼ ਹੋ ਜਾਂਦੇ ਆ ਔਰ ਗੱਲ ਕਰਦੇ ਕਿ ਦਿਲਜੀਤ ਦੋਸਾਂਝ ਦਾ ਘਰ ਦੇਖ ਕੇ ਆਏ ਹਾਂ। ਤਾਂ ਉਹਨਾਂ ਫਿਲਮਾਂ ਵਿੱਚ ਵੀ ਕੰਮ ਕੀਤਾ, ਬਹੁਤ ਵੱਡੀ ਦੇਣ ਹੈ ਔਰ ਆਸ ਹੈ ਕਿ ਉਹ ਹੋਰ ਵੀ ਉਹਦੀ ਦੇਣ ਜਿਹੜੀ ਹੋਊਗੀ ਹੋਵੇਗੀ। ਵਾਹਿਗੁਰੂ ਅੱਗੇ ਅਰਦਾਸ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਆਏ ਆ ਔਰ ਇਹ ਪ੍ਰੋਗਰਾਮ ਬਾਰੇ ਸਾਤੋਂ ਵੀ ਜਾਣਕਾਰੀ ਲਈ ਹੈ।
ਧੰਨਵਾਦ ਜੀ, ਬਹੁਤ ਬਹੁਤ ਸਮਾਂ ਤੁਸੀਂ ਦਿੱਤਾ, ਤੁਸੀਂ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਜੀ।
ਕਿਤਾਬ ਲਿਓ, ਸੰਸਾਰ ਪ੍ਰਸਿੱਧ ਕਲਾਕਾਰ ਸ਼੍ਰੀ ਦਿਲਜੀਤ ਦੋਸਾਂਝ, ਉਹਦੇ ਬਾਰੇ ਪ੍ਰਿੰਸੀਪਲ ਚਰਨਜੀਤ ਕੌਰ ਦੋਸਾਂਝ ਮੇਰੀ ਸੁਪਤਨੀ ਅਤੇ ਮੈਂ ਗਿਆਨ ਸਿੰਘ ਦੋਸਾਂਝ ਦੋਨੋਂ ਸੇਵਾ ਮੁਕਤ ਪ੍ਰਿੰਸੀਪਲ ਹਾਂ। ਉਹਦਾ ਜੀਵਨ ਬਿਰਤਾਂਤ ਲਿਖਿਆ ਹੈ, ਇਹ ਸਫੇ 'ਤੇ ਹੈ। ਔਰ ਇਸ ਤੋਂ ਅੱਗੇ ਉਹਦੇ ਸਾਰੀਆਂ ਜਿੰਨੀਆਂ ਫਿਲਮਾਂ ਦੋ ਹਜ਼ਾਰ ਸੋਲਾਂ ਤੱਕ ਬਣ ਚੁੱਕੀਆਂ ਸੀ, ਉਹਦਾ ਵੀ ਜ਼ਿਕਰ ਹੈ। ਇਹ ਵੀ ਸਾਰਾ ਦਿਲਜੀਤ ਦੋਸਾਂਝ ਦਾ ਪੇਜ ਹੈ, ਇੱਥੇ ਤੱਕ ਉਹਦਾ ਸਾਰਾ ਹੈ ਜੋ ਵੀ ਹੈ ਵਰਣਨ ਕੀਤਾ ਗਿਆ ਹੈ ਕਿ ਉਹਦੀ ਬਹੁਤ ਵੱਡੀ ਦੇਣ ਹੈ, ਤੁਹਾਨੂੰ ਅਸੀਂ ਦੇ ਦੇਣਾ ਹੈ।
ਕੋਈ ਨਹੀਂ, ਤੁਸੀਂ ਬੁੱਕ ਲੈ ਜਾਓ ਬੁੱਕ।